ਕਿਸ ਤਰ੍ਹਾਂ ਜਿਹੜਾ?
ਦੇਖੋ, ਇਸ ਤਰ੍ਹਾਂ ਇਹ ਤੇ ਪਾਰਟੀ ਹਾਈ ਕਮਾਂਡ ਦੇ ਟੌਪ ਲੈਵਲ ਤੇ ਤੁਸੀਂ ਵੇਖਿਆ ਹੀ ਹੋਏਗਾ ਕਿ ਕੱਲ ਵੀ ਮੀਟਿੰਗਸ ਹੋ ਰਹੀਆਂ ਨੇ। ਇਹ ਤੇ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਤੇ ਅਸੀਂ ਸਾਰੀ ਛੱਡੀ। ਅਸੀਂ ਆਪਣੀ ਗੱਲ ਵੇਖੋ, ਸਾਡੇ ਦਵਿੰਦਰ ਯਾਦਵ ਸਾਹਿਬ ਜਿਹੜੇ ਨਵੇਂ ਇੰਚਾਰਜ ਆਏ ਨੇ ਪੰਜਾਬ ਦੇ, ਉਹ 4 ਦਿਨ ਲਗਾਤਾਰ ਰਹੇ ਨੇ ਤੇ 4 ਦਿਨਾਂ ਦੇ ਵਿੱਚ ਪਹਿਲੇ ਤੇ ਦੋ ਦਫਾ ਕਾਂਗਰਸ ਦੀ ਟੌਪ ਲੀਡਰਸ਼ਿਪ ਜਿਹੜੀ ਹੈ, 32 33 ਲੀਡਰਸ, ਉਹਨਾਂ ਸਾਰਿਆਂ ਦੀ ਮੀਟਿੰਗਸ ਨੈਸ਼ਨਲ ਲੀਡਰਸ਼ਿਪ ਨਾਲ ਹੋਈਆਂ ਅਲਾਈਅੰਸ ਬਾਰੇ। ਅਸੀਂ ਆਪਣੀ ਜਾਣਕਾਰੀ, ਜਿਹੜੀਆਂ ਗਰਾਊਂਡ ਰਿਐਲਿਟੀਜ਼ ਨੇ, ਵਰਕਰ ਕੀ ਚਾਹੁੰਦਾ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਕਾਂਗਰਸ ਦੀ ਲੀਡਰਸ਼ਿਪ ਕੀ ਚਾਹੁੰਦੀ, ਉਹ ਵੀ ਸਾਹਮਣੇ ਰੱਖੇ। ਫਿਰ ਅਸੀਂ ਉੱਥੇ ਹੀ ਬੇਨਤੀ ਉਹਨਾਂ ਨੂੰ ਕੀਤੀ ਸੀ ਕਿ ਤੁਸੀਂ ਨਿਰਾ ਸਾਡੇ 32 33 ਬੰਦਿਆਂ ਤੱਕ ਹੀ ਮਹਦੂਦ ਨਾ ਰਹੋ, ਤੁਸੀਂ ਸਾਰਿਆਂ ਦੇ ਹੀ ਵਿਊਜ਼ ਇਹਦੇ ਤੇ ਲਓ, ਕਿਉਂਕਿ ਬਹੁਤ ਇੰਪੋਰਟੈਂਟ ਹੈ ਕਾਂਗਰਸ ਤੇ ਆਉਣ ਵਾਲੇ ਫਿਊਚਰ ਦੀ ਲੜਾਈ। ਤੇ ਇਸ ਗੱਲ ਕਾਰਨ ਜਦੋਂ ਯਾਦਵ ਸਾਹਿਬ ਆਏ ਨੇ, ਉਹਨਾਂ ਨੇ ਪਹਿਲੇ ਜਿੰਨੇ ਵੀ ਫਾਰਮਰ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਾਂ ਫਾਰਮਰ ਸੀਐਮ ਜਿਹੜੇ ਹੈ ਸਨ, ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਸਿਟਿੰਗ ਐਮਪੀਜ਼ ਨਾਲ, ਫਿਰ ਜਿਹੜੇ ਸਾਡੇ ਫਾਰਮਰ ਐਮਪੀਜ਼ ਨੇ, ਫਿਰ ਸਿਟਿੰਗ ਐਮਐਲਏਜ਼ ਨਾਲ, ਫਿਰ ਫਾਰਮਰ ਐਮਐਲਏਜ਼ ਨਾਲ, ਫਿਰ ਜ਼ਿਲ੍ਹੇ ਦੇ ਪ੍ਰਧਾਨਾਂ ਨਾਲ, ਫਿਰ ਸਾਡੇ ਸਾਰੇ ਕੋਆਰਡੀਨੇਟਰਸ ਨਾਲ, ਫਿਰ ਬਲਾਕਾਂ ਦੇ ਪ੍ਰਧਾਨਾਂ ਨਾਲ। ਇਹ ਬਹੁਤ ਵੱਡੇ ਪੈਮਾਨੇ ਤੇ ਐਕਸਰਸਾਈਜ਼ ਹੋਈ 4 ਦਿਨ ਦੀ। ਉਹ ਰਿਪੋਰਟ ਆਪਣੀ ਲੈ ਕੇ ਗਏ ਨੇ ਅਲਾਈਅੰਸ ਦੇ ਬਾਰੇ। ਤੇ ਜਿਹੜਾ ਪੰਜਾਬ ਦੇ ਕਾਂਗਰਸ ਦੇ ਸੈਂਟੀਮੈਂਟਸ ਨੇ, ਲੀਡਰਸ਼ਿਪ ਦੇ ਸੈਂਟੀਮੈਂਟਸ ਨੇ, ਉਹ ਟੌਪ ਲੀਡਰਸ਼ਿਪ ਕੋਲ ਪਹੁੰਚ ਚੁੱਕੇ ਨੇ। ਹੁਣ ਅਸੀਂ ਫੈਸਲਾ ਉਹਨਾਂ ਤੱਕ ਚਾਹੁੰਦੇ ਹਾਂ।
ਜੋ ਖਹਿਰਾ ਸਾਹਿਬ ਨਾਲ ਹੋ ਰਿਹਾ, ਉਹ ਵੀ ਗੱਲਬਾਤ ਕੀਤੀ ਗਈ ਉਹਨਾਂ ਨਾਲ?
ਬਕਾਇਦਾ ਤੌਰ ਜੀ, ਉਹ ਤੇ ਇਮੀਡੀਏਟਲੀ ਮੇਰੀ ਆਪਣੀ ਗੱਲ ਰਾਹੁਲ ਜੀ ਨਾਲ ਉਸੇ ਦਿਨ ਹੋਈ ਹੈ ਕਿ ਇਸ ਤੋਂ ਅਨਫੋਰਚੂਨੇਟ ਗੱਲ ਕੋਈ ਨਹੀਂ ਹੋ ਸਕਦੀ। ਆਪ ਜਿਹੜੀ ਹੈ ਇੰਡੀਆ ਬਲਾਕ ਅਲਾਈਅੰਸ ਦਾ ਇੱਕ ਹਿੱਸਾ ਹੈ, ਉਹਨਾਂ ਦੀ ਸਰਕਾਰ ਜਿਹੜੀ ਹੈ, ਵੇਖੋ, ਜੈਨੂਅਨ ਕੇਸ ਹੋਏ ਤੇ ਜੋ ਮਰਜ਼ੀ ਕਾਰਵਾਈ ਕਰੋ, ਅਸੀਂ welcome ਕਰਦੇ ਹਾਂ। ਬਟ ਇੱਕ ਪੁਰਾਣੇ 10-12 ਸਾਲ ਦੇ ਇੱਕ ਪੋਲੀਟੀਕਲੀ ਮੋਟੀਵੇਟਿਡ ਕੇਸ ਨਾਲ, ਜਿਹੜਾ ਅਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਇਆ, ਹੁਣ ਤੁਸੀਂ 8 ਸਾਲ ਤੋਂ ਬਾਅਦ ਉਸ ਕੇਸ ਨੂੰ ਉਠਾਉਂਦੇ ਹੋ। ਉਸ ਤੋਂ ਬਾਅਦ ਤੁਸੀਂ ਵੇਖੋ, ਇਨ ਲਾਈਨ ਕੋਈ ਚੌਥਾ ਪੰਜਵਾਂ ਕੇਸ ਉਹਨਾਂ ਤੇ ਕਰ ਦਿੱਤਾ। ਆਨਰੇਬਲ ਹਾਈ ਕੋਰਟ ਨੇ ਜਦੋਂ ਮੇਨ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ, ਉਸੇ ਦਿਨ ਸਵੇਰੇ ਇੱਕ ਝੂਠਾ ਕੇਸ ਜਿਹੜਾ, ਇੱਕ ਫਰਜ਼ੀ ਕੇਸ ਜਿਹੜਾ ਸੁਭਾਨਪੁਰ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਤੇ ਦਾਇਰ ਕੀਤਾ ਜਾਂਦਾ ਹੈ। ਕੋਈ ਕਸ਼ਮੀਰ ਸਿੰਘ ਨਾਂ ਦਾ ਆਦਮੀ ਹੈ ਅਨਨੋਨ, ਜਿਹੜਾ ਉਹਨਾਂ ਨੂੰ ਕੋਈ ਵਾਕਫੀਅਤ ਨਹੀਂ ਉਹਨਾਂ ਨਾਲ, ਉਹਦੀ ਵਾਈਫ ਵੱਲੋਂ ਸਟੇਟਮੈਂਟ ਲਈ ਜਾਂਦੀ ਹੈ। ਹੁਣ ਅੱਗੇ ਜਾ ਕੇ ਕੋਈ ਗੈਂਗਸਟਰਸ ਨਾਲ ਜੋੜਿਆ ਜਾ ਰਿਹਾ। ਮੈਂ ਸਮਝਦਾ ਇੱਕ ਬਹੁਤ ਮਾੜੀ ਰੀਤ ਹੈ। ਪੰਜਾਬ ਦੇ ਵਿੱਚ ਕਦੀ ਇਹ ਕੰਮ ਨਹੀਂ ਚੱਲਿਆ। ਇਹ ਗੱਲਾਂ ਅਸੀਂ ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਸੁਣੀਆਂ ਸੀ ਹੁੰਦੀਆਂ। ਹਿੰਦੁਸਤਾਨ ਦੇ ਵਿੱਚ ਤੇ ਬੜੀ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਸੀ, ਅਸੀਂ ਆਪਣੀ ਗੱਲ ਰੱਖ ਸਕਦੇ ਸੀ। ਤੇ ਜੇ ਹੁਣ ਇਹ ਮੌਜੂਦਾ ਸਰਕਾਰ ਇਹ ਸੋਚੇ ਕਿ ਅਸੀਂ ਸਿਆਸੀ ਵਿਰੋਧੀਆਂ ਨੂੰ ਜਿਹੜੇ ਲੋਕਾਂ ਦੇ ਇਸ਼ੂਜ਼ ਨੇ ਜਾਂ ਜਿਹੜੇ ਇਹਨਾਂ ਦੇ ਮਿਨਿਸਟਰਸ ਜਾਂ ਇਹਨਾਂ ਦੇ ਐਮਐਲਏਸ ਜੋ ਵੱਡੇ ਪੈਮਾਨੇ ਤੇ ਲੁੱਟ ਖਸੁੱਟ ਕਰ ਰਹੇ ਨੇ, ਕਿ ਕਾਂਗਰਸ ਦੀ ਲੀਡਰਸ਼ਿਪ ਇੱਕ ਮਿਊਟ ਸਪੈਕਟੇਟਰ ਦੀ ਵਰਗਾ ਅੰਨੇ ਬੋਲੇ ਹੋ ਕੇ ਤੇ ਇੱਥੇ ਬੈਠੀ ਰਹੇਗੀ, ਉਹ ਨਹੀਂ ਹੋ ਸਕਦਾ। ਇਹ ਸੂਰਮਿਆਂ ਦੀ ਧਰਤੀ ਹੈ। ਮੈਂ ਪਹਿਲੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਰੋਜ਼ ਨਾਂ ਲੈਂਦੇ ਹੋ ਤੇ ਤੁਹਾਨੂੰ ਪਹਿਲੇ ਇਤਿਹਾਸ ਪੰਜਾਬ ਦਾ ਪੜ੍ਹਨਾ ਚਾਹੀਦਾ। ਸੂਰਬੀਰਾਂ ਦੀ ਧਰਤੀ, ਇੱਥੇ ਇਹਨਾਂ ਦੀ ਕਮੀ ਕੋਈ ਨਹੀਂ। ਤੁਸੀਂ ਜਿੰਨੇ ਮਰਜ਼ੀ ਲੀਡਰ ਫੜ ਕੇ ਅੰਦਰ ਦਿੰਦੇ ਰਹੋ, ਇਹ ਅਲਟੀਮੇਟਲੀ ਕੋਈ ਨਾ ਕੋਈ ਆਦਮੀ ਝੰਡਾ ਤੁਹਾਡੇ ਖਿਲਾਫ ਬੁਲੰਦ ਕਰਦਾ ਹੀ ਰਹੇਗਾ ਤੇ ਇਹਦੀ ਵੱਡੀ ਸਿਆਸੀ ਕੀਮਤ ਮੌਜੂਦਾ ਸਰਕਾਰ ਨੂੰ ਝੇਲਣੀ ਪਏਗੀ।
ਖਹਿਰਾ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ? ਹੋਈ ਗੱਲਬਾਤ ਇਸ ਗੱਠਜੋੜ ਨੂੰ ਲੈ ਕੇ?
ਹੋਈ, 2-3 ਦਿਨ ਪਹਿਲੇ, 2-3 ਦਿਨ ਪਹਿਲੇ ਸਾਡੇ ਜਿਹੜੇ ਪ੍ਰਭਾਰੀ ਨੇ ਯਾਦਵ ਸਾਹਿਬ, ਰਾਜਾ ਵੜਿੰਗ ਜੀ ਤੇ ਮੈਂ, ਤਿੰਨੋਂ ਜਾਣੇ ਅਸੀਂ ਜੇਲ੍ਹ ਦੇ ਵਿੱਚ ਹੁਣੇ ਹੀ ਨਾਭੇ ਮਿਲ ਕੇ ਆਏ, 2-3 ਦਿਨ ਪਹਿਲੇ ਮਿਲ ਕੇ ਆਏ ਆ ਉਹਨਾਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ, ਪ੍ਰੈਸ 'ਚ ਵੀ ਆ ਚੁੱਕਿਆ। ਉਹਨਾਂ ਦਾ ਵੀ ਵਿਊ ਸਾਰਾ ਲਿਆ ਜੀ, ਤੇ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਦਾ ਵਿਊ ਜੋ ਹੋਏਗਾ ਤੁਸੀਂ ਸਮਝਦੇ ਹੀ ਹੋਵੋਗੇ, ਜਿੰਨਾ ਬਦਸਲੂਕੀ ਉਹਨਾਂ ਨਾਲ ਕੀਤੀ ਜਾ ਰਹੀ ਹੈ। ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਇਸ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਕਿਰਦਾਰ ਸੀ, ਅਸੀਂ ਲੇਡੀਜ਼ ਨੂੰ ਕਦੀ ਲੜਾਈ 'ਚ ਨਹੀਂ ਸੀ ਲੈ ਕੇ ਆਉਂਦੇ, ਔਰਤਾਂ ਨੂੰ ਕਦੀ ਨਹੀਂ ਸੀ, ਧੀਆਂ ਭੈਣਾਂ ਨੂੰ ਕਦੀ ਲੜਾਈ ਨਹੀਂ। ਇਹ ਮਰਦਾਂ ਦੀ ਇਹ ਸੂਬਾ ਹੈ, ਜੇ ਲੜਨਾ ਤੇ ਮਰਦਾਂ ਵਰਗਾ ਲੜੋ। ਤੇ ਔਰਤਾਂ ਵੀ, ਫੈਮਿਲੀ ਮੈਂਬਰਸ ਵੀ ਉਮਰ ਵੀ ਨਹੀਂ ਵੇਖਦੇ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਰਹੇ ਨੇ, ਮੈਂ ਇਹਨੂੰ ਸੀਰੀਅਸਲੀ ਕੰਡੈਮ ਕਰਦਾ।
ਬਾਜਵਾ ਸਾਹਿਬ, ਕਿਤੇ ਨਾ।